Zila parishad ਅਤੇ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਤੇ ਅੱਜ ਬਠਿੰਡਾ ਵਿਖੇ shiromani akali dal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ sikander singh maluka ਕਾਗਜ਼ ਭਰਾਉਣ ਲਈ ਆਏ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਚੋਣਾਂ ਦਾ ਮਾਹੌਲ ਭਖ ਗਿਆ ਕਾਫੀ ਤੇ ਅੱਜ ਕਾਗਜ਼ ਵੀ ਭਰਨ ਆਏ ਹੋ, ਪਹਿਲਾਂ ਮਾਹੌਲ ਕਿਵੇਂ ਦੇਖਦੇ ਪਏ?
ਮਾਹੌਲ ਬਹੁਤ ਵਧੀਆ ਹੈ। ਮਾਹੌਲ akali dal ਦਾ ਹਰ ਵਰਕਰ ਚਾਹੁੰਦਾ ਹੈ ਕਿ ਦੱਬ ਕੇ ਚੋਣਾਂ ਲੜੋ ਬਲਾਕ। ਇਹਨਾਂ ਚੋਣਾਂ ਨੇ ਤੈਅ ਕਰਨੀ ਹੈ ਪੰਜਾਬ ਦੀ ਅਗਲੀ ਰਾਜਨੀਤੀ, ਸਤਾਈ ਵਾਲੀ ਜਿਹੜੀ ਕਰਨੀ ਹੈ ਨਾ, ਇਹਨਾਂ ਨੇ ਤੈਅ ਕਰਨੀ ਹੈ। ਤੇ ਇਸ ਵੇਲੇ ਸਾਡੇ ਵਰਕਰਾਂ ਦੇ ਮਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਤੁਸੀਂ ਹੈਰਾਨ ਹੋਵੋਗੇ, ਪਹਿਲੀ ਵਾਰ ਵਰਕਰ ਉਤਸ਼ਾਹ ਨਾਲ ਆਪ ਚੋਣਾਂ ਲੜਨ ਨੂੰ ਖੜੇ ਹੋਏ ਨੇ। ਅੱਗੇ ਧੱਕ ਧੱਕ ਕੇ ਕਰੀਦੇ ਆ, ਪੂਰੇ ਪੂਰੇ ਚਾਅ ਨਾਲ ਖੜੇ ਹੋਏ। ਕਈ ਇੱਥੇ ਦੋ ਦੋ ਸੀ ਬਰਿਆ, ਇੱਕ ਨੂੰ ਵੀ ਤੈਨੂੰ ਫੇਰ ਲੜਾ ਲਾਂਗੇ, ਕੁਛ ਹੋਰ ਬਣਾ ਦਿਆਂਗੇ, ਕੁਛ ਕਰ ਲਾਂਗੇ। ਸੋ ਸਾਡੇ ਵਰਕਰਾਂ ਦੇ ਵਿੱਚ, ਬਠਿੰਡੇ ਦਾ ਤਾਂ ਮੈਂ ਖਾਸ ਕਰਕੇ ਕਹਿਣਾ ਕਿ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਅਸੀਂ ਤਾਂ zila parishad ਵੀ ਜਿੱਤਾਂਗੇ, block samiti ਵੀ ਜਿੱਤਾਂਗੇ।
ਜਿਵੇਂ ਤਰਨ ਤਾਰਨ ਦੇ ਨਤੀਜੇ ਆਏ, ਉਸ ਤੋਂ ਬਾਅਦ ਲੱਗਦਾ ਵੀ ਕਿਤੇ ਨਾ ਕਿਤੇ ਵਰਕਰ ਕਾਫੀ ਉਤਸ਼ਾਹਤ ਨਜ਼ਰ ਆਏ।
ਬਹੁਤ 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 ਉਤਸ਼ਾਹਤ ਹੋਇਆ ਤਰਨ ਤਾਰਨ ਨੇ ਬਹੁਤ ਤਰਨ ਤਾਂ ਅਸੀਂ ਜਿੱਤੀ ਜਾਂਦੇ, ਦੋ ਤਿੰਨ ਕਾਰਨ ਬਣ ਗਏ। ਇੱਕ ਤਾਂ ਕਾਂਗਰਸ ਵੋਟਾਂ ਵੀ ਉਹਨਾਂ ਨੂੰ ਪਾ ਗਈ ਆਪ ਵਾਲਿਆਂ ਨੂੰ, ਕਾਂਗਰਸ ਨੂੰ ਉੱਥੇ ਪੰਦਰਾਂ ਹਜ਼ਾਰ ਵੋਟ ਥੋੜ੍ਹਾ ਪੈਣੀ ਸੀ, ਆਪ ਨੂੰ ਪਾ ਗਈ ਕਾਂਗਰਸ ਵਾਲੇ। ਇੱਕੋ ਵਿੱਚ ਦੂਜੇ ਸਾਡੇ ਜਿਹੜਾ ਲਾਣਾ ਸਾਡੇ ਵਰਗਾ ਹੀ, ਉਹ ਜਾਣ ਕੇ ਜਿਤਾਉਣਾ ਆਪ ਨੂੰ ਚਾਹੁੰਦਾ ਸੀ, ਮੰਨ ਹੀ ਗਏ ਮਗਰੋਂ, ਤੇ ਉਹਨਾਂ ਨੇ ਸਾਡੀ ਥੋੜੀ ਜਿਹੀ ਵੋਟ ਖਰਾਬ ਕੀਤੀ। ਹੋਰ ਤਾਂ ਜਿਸ ਤੇ ਜਿੱਤੇ ਸੀ ਸੀਟ ਨੂੰ ਕੋਈ ਰੌਲਾ ਨਹੀਂ ਸੀ।
ਕਈ ਥਾਵਾਂ ਤੇ ਐਨਓਸੀ ਵੀ ਧੱਕੇਸ਼ਾਹੀ ਵੀ ਕਹਿੰਦੇ ਹੋ ਰਹੀ ਹੈਗੀ ਆ। ਦੂਜਾ ਤੁਸੀਂ ਕਈ ਥਾਵਾਂ ਤੇ ਕਹਿੰਦੇ ਮਾਹੌਲ ਆ ਜਿਹੜਾ ਚੇਂਜ ਹੋਇਆ ਪ੍ਰਸ਼ਾਸਨ ਦਾ, ਕੀ ਲੱਗਦਾ ਜਿਮਨੀ ਚੋਣਾਂ ਤੋਂ ਬਾਅਦ ਕਿਤੇ ਨਾ
ਦੇਖੋ, ਬਠਿੰਡੇ 'ਚ ਸਾਨੂੰ ਕੋਈ ਸ਼ਿਕਾਇਤ ਨਹੀਂ। ਐਵੇਂ ਅਸੀਂ ਕਹਿ ਦਈਏ ਬਾਕੀ ਵਾਲਿਆਂ ਨੂੰ ਬਾਕੀਆਂ ਦਾ ਪਤਾ ਹੋਊਗਾ ਉੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਠਿੰਡੇ 'ਚ ਸਾਨੂੰ ਹਾਲ ਤਾਈਂ ਸਾਡੇ ਕੋਲੇ ਜਾਂ ਜ਼ਿਲ੍ਹਾ ਪ੍ਰਧਾਨ ਸਾਡੇ ਖੜੇ ਨੇ, ਮੈਂ ਆ, ਸਾਡੇ ਕੋਲੇ ਕੋਈ ਸ਼ਿਕਾਇਤ ਕਿਸੇ ਵਰਕਰ ਦੀ ਨਹੀਂ ਆਈ ਵੀ ਸਾਨੂੰ ਜਾਂ ਐਨਓਸੀ ਨਹੀਂ ਮਿਲ ਰਿਹਾ ਜਾਂ ਸਾਨੂੰ ਕੋਈ ਟਾਲ ਮਟੋਲ ਕਰਦਾ ਵਰਕਰ। ਬਠਿੰਡੇ 'ਚ ਕੋਈ ਸ਼ਿਕਾਇਤ
ਮੁੱਦੇ ਕੀ ਰਹਿਣ ਵਾਲੇ ਨੇ? ਸਰਕਾਰ ਕਹਿੰਦੀ ਹੈ ਸੱਤਰ ਸਾਲਾਂ ਜੋ ਨਹੀਂ ਹੋਇਆ ਸੀ ਉਹ ਕੀਤਾ ਗਾ, ਨਸ਼ਾ ਅਸੀਂ ਬੰਦ ਕਰਤਾ, ਯੁੱਧ ਨਸ਼ਾ।
ਨਹੀਂ। ਤੁਸੀਂ ਦੱਸ ਦਿਓ ਕੀ ਕੀਤਾ ਬਠਿੰਡੇ 'ਚ, ਦੱਸ ਦਿਓ ਤੁਸੀਂ, ਬਾਕੀ ਛੱਡ ਗਿਆ ਆਪਾਂ ਦੂਜਿਆਂ ਨੂੰ। ਬਠਿੰਡੇ 'ਚ ਕੀ ਕੀਤਾ ਜਿਹੜਾ ਸੱਤਰ ਸਾਲਾਂ 'ਚ ਨਹੀਂ ਹੋਇਆ ਸੀ, ਇਹਨਾਂ ਨੇ ਕੀ ਕੀਤਾ? ਅਸੀਂ ਏਮਜ ਲਿਆਂਦਾ, ਇਹਨਾਂ ਨੇ ਇੱਕ ਹੋਰ ਲਿਆਤਾ ਏਮਜ। ਅਸੀਂ ਯੂਨੀਵਰਸਿਟੀ ਲਿਆਂਦੀ ਸੈਂਟਰ 'ਚ, ਇਹਨਾਂ ਨੇ ਇੱਕ ਹੋਰ ਲਿਆਤੀ। ਅਸੀਂ ਫੋਰ ਲਾਈਨ ਕਿੰਨੀਆਂ ਸੜਕਾਂ ਬਣਾਈਆਂ ਬਠਿੰਡੇ 'ਚ, ਇਹਨਾਂ ਨੇ ਕੋਈ ਬਣਾਈ ਕੋਈ? ਇਹਨਾਂ ਅਸੀਂ ਬਿਜਲੀ ਘਰ ਕਿੱਡੇ ਕਿੱਡੇ ਲਿਆਏ ਲਾ ਕੇ, ਤਲਵੰਡੀ ਸਾਬੋ ਲਾਇਆ, ਰਾਜਪੁਰੇ ਲਾਇਆ, ਇਹਨਾਂ ਨੇ ਕੋਈ ਲਾਇਆ ਹੁਣ ਤਾਈਂ? ਅਸੀਂ ਹਰੇਕ ਹਲਕੇ 'ਚ ਦਸ ਦਸ ਗ੍ਰਿਡ ਬਣਾਏ, ਇਹਨਾਂ ਨੇ ਇੱਕ ਵੀ ਬਣਾਇਆ ਹੁਣ ਤਾਈਂ? ਕੋਈ ਕਿੰਨੇ ਕੰਮ ਕਿਹੜਾ ਘੰਟਾ ਲੱਗ ਜੂ ਤੁਹਾਡਾ ਟੀਵੀ ਤੇ ਮੈਂ ਕਾਨ ਗਿਣਦਾ। ਕੋਈ ਚੀਜ਼ ਤਾਂ ਦੱਸਣ ਜਿਹੜਾ ਕੀਤਾ। ਤੁਸੀਂ ਦੱਸ ਦਿਓ ਵੀ ਇਹਨਾਂ ਨੇ ਕੀ ਕੀਤਾ, ਤੁਸੀਂ ਦੱਸ ਦਿਓ ਆਪ ਵਾਲਿਆਂ ਨੇ ਕੀ ਕੀਤਾ ਚਾਰ ਸਾਲਾਂ 'ਚ, ਤੁਸੀਂ ਦੱਸ ਦਿਓ ਕੀ ਕੀਤਾ। ਤਾਂ ਬਠਿੰਡੇ 'ਚ ਗਿਣਾ ਦਿਓ, ਹੋਰ ਛੱਡੋ ਪਰੇ, ਆਪਾਂ ਬਠਿੰਡੇ ਦਾ ਗਿਣਾ ਦਿਓ ਵੀ ਇਹਨਾਂ ਨੇ ਕੀ ਕੀਤਾ।
ਇਹ ਕਹਿੰਦੇ ਜਿਹੜੀਆਂ ਰਵਾਇਤੀ ਪਾਰਟੀਆਂ ਪਿਛਲੀਆਂ ਤੁਸੀਂ ਪੜ੍ਹਿਆ ਵੀ ਨਸ਼ਾ ਲੈ ਕੇ ਆਈਆਂ, ਅਸੀਂ ਨਸ਼ਾ ਖਤਮ ਕਰ ਰਹੇ ਆ, ਵੱਡੇ ਵੱਡੇ ਤਸਕਰ ਆ ਜਿਹੜੇ ਉਹ ਜੇਲ੍ਹਾਂ 'ਚ ਬੰਦ ਕਰਤੇ।
ਨਹੀਂ, ਕੰਧਾਂ ਤੇ ਤਾਂ ਲਿਖ ਕੇ ਲਾਇਆ ਪਿਆ, ਹਾਈ ਕੋਰਟ ਨੇ ਮੰਗ ਲਿਆ। ਕੰਧਾਂ ਤੇ ਲਿਖਿਆ ਪਿਆ ਵੀ ਇੱਥੇ ਨਸ਼ਾ ਸ਼ਰੇਆਮ ਵਿਕਦਾ। ਹਾਈ ਕੋਰਟ ਨੇ ਸੋ ਮੋਟਰ ਨੋਟ ਲੈ ਲਿਆ ਕੱਲ ਇਹਨਾਂ ਤੇ ਉੱਥੋਂ ਕਹੇ ਕੱਲ ਦੇ ਕੱਲ ਦੀ ਚਪੇੜੀ ਹਾਈ ਕੋਰਟ ਨੇ ਮਾਰੀ, ਉਹਨਾਂ ਨੇ ਆਪ ਸੁਣ ਵੀ ਜਵਾਬ ਦਿਓ, ਆ ਕੰਧਾਂ ਤੇ ਲਿਖਿਆ ਪਿਆ ਨਸ਼ਾ ਵਿਕਦਾ ਸ਼ਰੇਆਮ, ਲੈ ਲਓ। ਇਹ ਝੂਠ ਬੋਲਦੇ, ਨਸ਼ਾ ਤਾਂ ਵੱਧ ਗਿਆ ਕਈ ਗੁਣਾ। ਕੋਈ ਨਸ਼ਾ ਆਮੋ ਆਮ ਹੈ, ਕਿਸ ਕਿੱਥੇ ਕਿਹੜੇ ਪਿੰਡ ਚੱਲਣਾ ਬੋਲੋ, ਚੱਲ ਗਏ ਬਠਿੰਡੇ 'ਚ ਕਿਹੜੇ ਮਹੱਲੇ ਚੱਲਣਾ, ਚੱਲ ਗਏ ਜਿੱਥੋਂ ਨਸ਼ਾ ਨਹੀਂ ਮਿਲਦਾ। ਇਹ ਕਿਤੇ ਨਸ਼ੇ ਵੱਲ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਹੈਗਾ ਸਰਕਾਰ ਦਾ। ਤਾਂ ਸਰਕਾਰ ਤਾਂ ਖੁਦ ਸ਼ਰਾਬੀ ਆ, ਬਾਕੀਆਂ ਨੇ ਕੀ ਕਰਨਾ।
ਇੱਕ ਲਾਸਟ ਵਾਲਾ ਮੇਰਾ, ਭਾਜਪਾ ਨਾਲ ਸਮਝੌਤੇ ਦੀ ਗੱਲ ਕਰੀਏ, ਬੀਜੇਪੀ ਪਿਛਲੇ ਦਿਨੀ ਕੈਪਟਨ ਸਾਹਿਬ ਦਾ ਵੀ ਆਇਆ ਕਾਫੀ ਜ਼ਿਆਦਾ ਸਿਆਸਤ।
ਇਹਦੇ ਤਾਂ ਸਮਝੌਤਾ ਤਾਂ ਹੋਣਾ ਦੋਨਾਂ ਪਾਰਟੀਆਂ ਦੇ ਪ੍ਰਧਾਨਾਂ ਦੀ ਮਰਜ਼ੀ ਨਾਲ। ਉਧਰ ਜਦੋਂ ਮੋਦੀ ਸਾਹਿਬ ਜੀ ਤੇ ਸ਼ਾਹ ਜੀ ਦੀ ਰਾਏ ਬਣੂਗੀ, ਇਧਰ ਬਣੂਗੀ ਸਾਡੇ ਪ੍ਰਧਾਨ ਜੀ। ਇਹ ਬੈਠਣ ਕੋਈ ਗੱਲਬਾਤ ਇਹਨਾਂ ਦੇ ਅੰਦਰ ਖਾਤੇ ਚੱਲੂਗੀ, ਪਰ ਪ੍ਰਧਾਨ ਜੀ ਪਾਰਟੀ ਨਾਲ ਰਾਏ ਕਰਨਗੇ। ਜਿਹੜਾ ਸਮਝੌਤਾ ਪੰਜਾਬ ਦੇ ਹਿੱਤਾਂ 'ਚ ਹੋਇਆ, ਜਿਹੜੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਚੱਲੂਗੀ, ਜਿਹੜੀ ਪ- ਪਾਰਟੀ ਪੰਜਾਬ ਦੀਆਂ ਸਮੱਸਿਆਵਾਂ ਹੱਲ ਕਰਨਾ ਚਾਹੂਗੀ, ਉਹਦੇ ਨਾਲ ਸਮਝੌਤਾ ਜ਼ਰੂਰ ਹੋਏਗਾ akali dal ਦਾ। ਕਾਂਗਰਸ ਨਾਲ ਸਾਡਾ ਹੋ ਨਹੀਂ ਸਕਦਾ ਕਦੇ ਵੀ, ਸਮਝ ਲਓ ਤੁਸੀਂ। ਦੂਜੀ ਗੱਲ ਕਿ ਪੰਜਾਬ ਦੇ ਇਸ ਵੇਲੇ ਲੋਕ ਚਾਹੁੰਦੇ ਨੇ, ਅਸੀਂ ਪਬਲਿਕ ਚਾਹੁੰਦੀ ਹੈ, ਦੋਨੇ ਪਾਰਟੀਆਂ ਕੁਝ ਕਹੀ ਜਾਣ, ਦੋਨਾਂ ਪਾਰਟੀਆਂ ਨੂੰ ਸਹੀ ਗੱਲ ਆ ਵੀ ਉੱਤੋਂ ਬੰਦ ਕੀਤਾ ਵੀ ਬੋਲਣਾ ਨਹੀਂ ਵਾਲਾ ਇਸ ਮਸਲੇ ਤੇ, ਚੁੱਪ ਰਹੋ। ਆਪ ਵਾਲਿਆਂ ਨੂੰ ਵੀ ਘੂਰ ਕੇ ਕਿਹਾ ਵਾ, ਸਾਡੇ ਬੰਦੇ ਨੂੰ ਵੀ ਕਿਹਾ ਵਾ, ਤੇ ਇਸ ਕਰਕੇ ਕੋਈ ਬੋਲਦਾ ਨਹੀਂ। ਪਰ ਜੇ ਤੁਸੀਂ ਕੱਲੋ ਨੂੰ ਪੁੱਛ ਗਏ ਹੋ, ਉਹ ਕਹਿੰਦੇ ਜੱਜ ਸਮਝੌਤਾ ਤਾਂ ਚਾਹੀਦਾ। ਤੇ ਲੋਕੀ ਕਹਿੰਦੇ ਆ, ਅਸੀਂ ਨਹੀਂ ਕਹਿੰਦੇ, ਕਿਤੇ ਗੱਲ ਕਰ ਲਓ, ਵਿਆਹ ਸ਼ਾਦੀ ਮਰਗ ਭੋਗ ਤੇ ਜਿੱਥੇ ਮਰਜ਼ੀ ਗੱਲ ਕਰ ਲਓ, ਲੋਕ ਕਹਿੰਦੇ ਜੇ akali dal ਬੀਜੇਪੀ ਦਾ ਸਮਝੌਤਾ ਹੋਵੇ, ਜਿੱਤੇ ਹੀ ਪਿਆ ਹਨੇਰੀ ਹੈ, ਨੱਬੇ ਬਾਨਵੇਂ ਸੀਟਾਂ ਜਿੱਤਣਗੇ, ਇਹ ਕਹਿੰਦੇ ਲੋਕ। ਤੇ ਇਸ ਵੇਲੇ akali dal ਇੰਨਾ ਵਧੀਆ ਪੋਜੀਸ਼ਨ 'ਚ ਹੈ, ਸਮਝੌਤੇ ਤੋਂ ਮੈਨੂੰ ਨਹੀਂ ਪਤਾ ਹੋਣਾ ਨਹੀਂ ਹੋਣਾ, ਉਹ ਤਾਂ ਪਾਰਟੀ ਪ੍ਰਧਾਨ ਜੀ ਨੂੰ ਪਤਾ ਸਾਰਾ ਕੁਝ ਜਿਹੜਾ ਹੋਣਾ। ਪਰ ਇਸ ਵੇਲੇ akali dal ਇਕੱਲਾ ਵੀ ਚੋਣਾਂ ਲੜ ਕੇ ਸਰਕਾਰ ਬਣਾਉਣ ਦੇ ਸਮਰੱਥ ਹੈ ਜੋ ਅੱਜ ਦੀ ਸਥਿਤੀ।
ਧੰਨਵਾਦ। ਇਹ ਸਨ sikander singh maluka, ਜਿਨ੍ਹਾਂ ਨੇ ਦਾਅਵਾ ਕੀਤਾ ਕਿ akali dal ਆ ਜਿਹੜਾ ਹੁਣ ਕੱਲਾ ਚੋਣਾਂ ਵੀ ਲੜ ਸਕਦਾ ਤੇ ਜਿੱਤ ਆ ਉਹ ਵੀ ਹਾਸਲ ਕਰੇਗਾ। ਨਾਲ ਹੀ ਇਹਨਾਂ ਨੇ ਇਹ ਵੀ ਕਿਹਾ ਕਿ ਅ, ਆਉਣ ਵਾਲੇ ਸਮੇਂ 'ਚ ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਬਾਅਦ ਦੀ ਗੱਲ ਆ, ਪਰ ਲੋਕ ਵਰਕਰ ਆ ਜਿਹੜੇ ਚਾਹੁੰਦੇ ਨੇ ਕਿ ਬੀਜੇਪੀ ਤੇ akali dal ਦਾ ਸਮਝੌਤਾ ਹੋਵੇ। ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਸਮਝੌਤਾ ਹੁੰਦਾ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। Manish Garg, PTC news, Bathinda.